ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੇ ਕੈਬਨਿਟ ਨੇ ਜੋ ਫੈਸਲਾ ਲਿਆ, ਜਿਹਦੇ ਵਿੱਚ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਜਿਸ ਖੇਤ ਦੇ ਵਿੱਚ ਰੇਤ ਹੈ, ਉਸ ਮਾਲਕ ਦੀ ਹੋਊਗੀ, ਉਹ ਉਹਨੂੰ ਵੇਚ ਸਕਦਾ, ਉਹ ਤੋਂ ਪੈਸੇ ਕਮਾ ਸਕਦਾ ਹੈ। ਉਹਦਾ ਨਾਂ ਰੱਖਿਆ ਜਿਸ ਦਾ ਖੇਤ ਉਸ ਦੀ ਰੇਤ। ਇਸ ਤੋਂ ਇਲਾਵਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਕੈਬਨਿਟ ਨੇ ਜੋ ਫੈਸਲਾ ਕੀਤਾ ਕਿ ਅੱਗੇ ਕਦੇ ਵੀ ਇੰਨਾ ਮੁਆਵਜ਼ਾ ਨਹੀਂ ਮਿਲਿਆ, 20,000 ਪ੍ਰਤੀ ਏਕੜ ਜਿਹੜਾ ਮੁਆਵਜ਼ਾ ਦਿਆਂਗੇ। ਜਦੋਂ ਇੱਥੇ ਆਏ ਸੀ ਅਸੀਂ, ਉਦੋਂ ਵੀ ਮੰਗ ਰੱਖੀ ਸੀਗੀ, ਜਿੰਨੇ ਮੰਤਰੀ ਸਾਹਿਬਾਨ ਆਏ ਸੀ, ਜਿੰਨੇ ਆਫੀਸਰ ਸਾਹਿਬਾਨ ਆਏ ਸੀਗੇ ਸਾਡੀ, ਕਿਉਂਕਿ ਸੁਲਤਾਨਪੁਰ ਹਲਕੇ ਦਾ ਸਭ ਤੋਂ ਪਹਿਲਾਂ ਇੱਥੇ ਪਾਣੀ ਆ ਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਕਈ ਖੇਤਾਂ ਦੇ ਵਿੱਚ ਤੇ 4-4, 5-5 ਫੁੱਟ ਰੇਤਾ ਜਿਹੜੀ ਹੈ ਜਮ੍ਹਾਂ ਹੋ ਗਈ ਹੈ, ਜਿਹਦੇ ਨਾਲ ਇਹ ਸੀ ਕਿ ਅਗਲੀ ਫਸਲ ਵੀ ਨਹੀਂ ਸੀ ਬੀਜੀ ਜਾਣੀ, ਜਿਹੜੀ ਹੈ ਕਣਕ ਵੀ ਬੀਜਣ 'ਚ ਬੜੀ ਔਕੜ ਆਉਣੀ ਸੀਗੀ। ਤੇ ਅਸੀਂ ਇਹ ਫੈਸਲਾ ਜਿਹੜਾ ਸਰਕਾਰ ਨੇ ਕੀਤਾ, ਸਾਡੀ ਆਮ ਆਦਮੀ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਉਹ ਜਿਹੜੇ ਮੇਰੇ ਵੀਰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਵੱਧ ਤੋਂ ਵੱਧ ਮਦਦ ਜਿਹੜੀ ਕੀਤੀ ਜਾਵੇ ਤੇ ਉਹ ਆਪਣਾ ਰੇਤ ਵੇਚ ਕੇ, ਮਿੱਟੀ ਵੇਚ ਕੇ ਆਪਣੇ ਤੌਰ ਦੇ ਉੱਤੇ ਤੋਂ ਆਪਣਾ ਗੁਜ਼ਾਰਾ ਕਰ ਸਕਦੇ ਨੇ। ਇਸ ਤੋਂ ਇਲਾਵਾ ਜਿਹੜਾ ਮੁਆਵਜ਼ਾ ਦਿੱਤਾ ਹੈ ਔਰ ਜਿਨ੍ਹਾਂ ਦੇ ਕਿਤੇ ਘਰਾਂ ਦਾ ਨੁਕਸਾਨ ਹੋਇਆ, ਅੱਜ ਹੀ ਮੈਂ ਛੇ ਘਰਾਂ ਦਾ ਜਿਹੜਾ ਉਹ ਮੁਆਵਜ਼ਾ ਦੇ ਕੇ ਆਇਆ ਵਾਂ, ਜਿਨ੍ਹਾਂ ਦੇ ਸਾਡੇ ਮੰਡ ਦੇ ਵਿੱਚ ਰਾਮਪੁਰ ਗੌਰੇ ਜਿਹੜਾ ਪਿੰਡ ਦੇ ਵਿੱਚ ਛੇ ਘਰ ਢੱਠੇ ਸੀਗੇ, ਉਹਦਾ ਦੇ ਕੇ ਆਇਆ। ਸੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਇੰਨੀ ਜਲਦੀ ਮੁਆਵਜ਼ਾ ਦੇਣਾ ਔਰ ਸਾਰੇ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਸਾਡੇ ਸੁਲਤਾਨਪੁਰ ਆ ਕੇ ਘਰਾਂ ਦੇ ਵਿੱਚ ਜਾ ਕੇ ਲੋਕਾਂ ਦਾ ਹਾਲ ਪੁੱਛਿਆ। ਮਾਨ ਸਾਹਿਬ ਨੇ ਜਿਹੜਾ ਸਾਰੇ ਹਰ ਜਗ੍ਹਾ ਗਏ, ਸਾਡੇ ਸੁਲਤਾਨਪੁਰ ਵੀ ਉਹਨਾਂ ਨੇ ਘਰਾਂ 'ਚ ਜਾ ਕੇ ਹਾਲ ਪੁੱਛਿਆ। ਸਾਡੇ ਮੰਤਰੀ ਸਾਹਿਬਾਨ ਮੁੰਡੀਆਂ ਸਾਹਿਬ, ਖੁੱਡੀਆਂ ਸਾਹਿਬ, ਸਰਦਾਰ ਬਲਬੀਰ ਸਿੰਘ ਜੀ ਹੁਣੀ, ਹੋਰ ਮਹਿੰਦਰ ਭਗਤ ਜੀ, ਇਹਨਾਂ ਸਾਰਿਆਂ ਨੇ ਜਿਹੜਾ ਹੈ ਉਹ ਇੱਥੇ ਜਾ ਕੇ ਲੋਕਾਂ ਦਾ ਹਾਲ ਚਾਲ ਪੁੱਛਿਆ। ਇਸ ਤੋਂ ਬਾਅਦ ਵੀ ਅੱਜ ਜਦੋਂ ਪਾਣੀ ਉਤਰ ਜਾਂਦਾ ਹੈ, ਅੱਗੋਂ ਕਣਕ ਬੀਜਣ ਦਾ ਸੀਜ਼ਨ ਆਉਣਾ ਹੈ ਤੇ ਅਸੀਂ ਇਹਨਾਂ ਦੀ ਮਦਦ ਕਰਾਂਗੇ, ਚਾਹੇ ਉਹ ਬਿਜਾਈ ਵੇਲੇ, ਚਾਹੇ ਕੋਈ ਡਾਕਟਰੀ ਸਹੂਲਤ ਹੈ, ਚਾਹੇ ਕੋਈ ਡੰਗਰਾਂ ਦੇ ਕੋਈ ਇਲਾਜ ਦੀ ਗੱਲ ਹੋਏਗੀ, ਚਾਹੇ ਫੌਗਿੰਗ ਹੋਏ, ਕੁਝ ਵੀ ਹੈ, ਕਿਸੇ ਤਰ੍ਹਾਂ ਦੀ ਵੀ ਹੈਲਪ ਹੈ, ਸਰਕਾਰ ਹਮੇਸ਼ਾ ਜਿਹੜੀ ਹੈ ਉਹ ਸਾਡੇ ਵੀਰਾਂ ਦੇ ਨਾਲ, ਲੋਕਾਂ ਦੇ ਨਾਲ ਖੜੀ ਹੈ। ਸੋ ਇਸ ਗੱਲ ਲਈ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਔਖੀ ਘੜੀ ਦੇ ਵਿੱਚ ਸਾਡੇ ਜ਼ਿਮੀਂਦਾਰ ਭਰਾਵਾਂ ਦੀ ਜਿਹੜੀ ਹੈ ਬਾਂਹ ਫੜੀ ਹੈ। ਬਹੁਤ ਬਹੁਤ ਧੰਨਵਾਦ।